ਤੋ ਸਭੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਉਸ ਤੋਂ ਬਾਅਦ ਸੰਪੂਰੇ ਸੰਸਾਰ ਦੇ ਵਿੱਚੋਂ ਕਰੋੜਾਂ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਲੋਕਾਂ ਦੀਆਂ ਦੁਆਵਾਂ ਅਰਦਾਸਾਂ ਜੋਦੜੀਆਂ ਜਿਸ ਦਿਨ ਤੋਂ ਬੀਤਾ ਗਿਆ ਉਸ ਦਿਨ ਤੋਂ ਇਹਨੇ ਲੋਕਾਂ ਨੇ ਪਾਸ ਜਿਸ ਤਰ੍ਹਾਂ ਵੀ ਕਿਸਦਾ ਕੋਈ Hindu, Muslim ਸਾਰੇ ਧਰਮਾਂ ਦੇ ਲੋਕਾਂ ਨੇ ਆਪੋ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਤੇ ਅੱਜ ਵਾਹਿਗੁਰੂ ਨੇ ਉਹਨਾਂ ਦੀਆਂ ਸਾਰੀਆਂ ਅਰਦਾਸਾਂ ਨੂੰ ਸੰਕਾਰ ਕਰਦੇ ਹੋਏ ਸ਼ੋਭਦੀਪ ਦਾ ਛੋਟਾ ਵੀ ਇੱਕ ਜਿਦਾਤ ਆਪਣੀ ਝੋਲੀ ਪਾਈ ਆ ਤਾਂ ਮੈਂ ਸੋਚੇ ਸੰਸਾਰ ਭਰ ਦੇ ਵਿੱਚ ਸ਼ੋਭਦੀਪ ਨੂੰ ਪਿਆਰ ਕਰਨ ਵਾਲਿਆਂ ਦਾ ਤੈਅ ਦਿਨ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਤੇ ਵਾਹਿਗੁਰੂ ਕਰੇ ਸਾਰਿਆਂ ਦੇ ਘਰੇ ਅੰਦਰਸ਼ਟੀ ਖੁਸ਼ੀਆਂ ਖੇੜੇ ਅਰੇ ਹੈ ਇਸ ਤਰ੍ਹਾਂ ਦੇ ਹਾਲਤ ਨੇ ਬੇਟੇ ਦੇ ਮਾਤਾ ਕੀ ਦੇ ਹਾਲਾਤ ਕਿਸ ਤਰ੍ਹਾਂ ਦੇ ਠੀਕੇ ਬਿਲਕੁਲ ਸਿਹਤਜਾਬ ਨੇ ਇਹ ਬੱਚਾ ਵੀ ਬਿਲਕੁਲ ਤੰਦਰੁਸਤ ਹੈ ਮੱਕੀ ਜੋ ਹਸਪੀਟਲ ਦੀ ਪ੍ਰਕਿਰਿਆ ਹੁੰਦੀ ਉਹ ਤਾਂ ਥੋੜੀ ਬਹੁਤੀ ਹੈਗੀ ਪਰ ਤੂੰ ਬਿਲਕੁਲ ਕੋਸ਼ਲ ਮੰਗਲ ਦੁਨੀਆ ਭਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਅੱਜ ਇਸ ਦਿਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ ਮਤਲਬ ਜਿਸ ਦਿਨ ਤੋਂ ਇਹ ਸ਼ੁਭਦੀਪ ਗਿਆ ਇਸ ਦੁਨੀਆ ਤੋਂ ਕਿਉਂਕਿ ਉਹ ਹਰ ਇੱਕ ਪਰਿਵਾਰ ਦਾ ਮੈਂਬਰ ਬਣ ਚੁੱਕਾ ਸੀ ਹਰ ਇੱਕ ਮਾਂ ਦਾ ਪੁੱਤ ਬਣ ਚੁੱਕਾ ਸੀ ਹਰੇਕ ਭੈਣ ਨੇ ਉਹਨੂੰ ਆਪਣਾ ਭਰਾ ਮੰਨਿਆ ਸੀ ਮੈਂ ਆਪ ਖੁਦ ਹੈਰਾਨ ਹੈ ਕਿ ਮੈਨੂੰ ਉਹਦਾ ਬਾਪ ਹੋਣ ਦੇ ਨਾਤੇ ਵੀ ਮੈਨੂੰ ਸਮਝ ਨਹੀਂ ਸਕਿਆ ਵੀ ਮੇਰੇ ਘਰੇ ਕਿਸ ਚੀਜ਼ ਨੇ ਜਨਮ ਲਿਆ ਇਹਦੀ ਕਿੰਨੀ ਕੁ ਪ੍ਰਤਿਭਾ ਹੈ ਇਹਦਾ ਕਿੱਡਾ ਕੁ ਵਡਾ ਕੱਦ ਹੈ ਪਰੰਤੂ ਜਦੋਂ ਉਸ ਨੇ ਇਸ ਦੁਨੀਆ ਨੂੰ ਅਲਵਿਦਾ ਕਿਹਾ ਉਹਦੇ ਸੰਸਕਾਰ ਤੇ ਉਮੜੀਆਂ ਪੀੜਾਂ ਨੇ ਮੇਰਾ ਦਿਮਾਗ ਖੋਲਿਆ ਕਿਤੇ ਇੱਕ ਮੈਨੂੰ ਪਤਾ ਲੱਗਿਆ ਵੀ ਘੋੜਾ ਨੀਤਾ ਅਰਬਾਂ ਲੋਕਾਂ ਦੇ ਦਿਲਾਂ ਦੇ ਵਿੱਚ ਵੱਸਦਾ ਉਸ ਦਿਨ ਤੋਂ ਹੀ ਲੋਕਾਂ ਦਾ ਆਉਣਾ ਜਾਣਾ ਮੇਰਾ ਖਿਆਲ 2 ਸਾਲ ਹੋ ਗਏ ਹਲੇ ਵੀ 1200 2000 ਬੰਦਾ ਦਿੱਲੀ ਘਰੇ ਅਫਸੋਸ ਵਜੋਂ ਪਹੁੰਚ ਰਿਹਾ ਦੂਰ ਦਰਾਡੇ ਤੋਂ ਕੋਈ ਵੀ ਸਟੇਟ ਦਾ ਨਹੀਂ ਉਹਦਾ ਕੋਈ ਘੇਰਾ ਸੀਮਤ ਰਿਹਾ ਕੋਈ ਵਿਸ਼ਵ ਦਾ ਨਹੀਂ ਰਿਹਾ ਹਰ ਇੱਕ ਮੁਲਕ ਦੇ ਵਿੱਚੋਂ ਗੋਰੇ ਕੀ ਕਾਲੇ ਕੀ ਹਰ ਇੱਕ ਵਰਗ ਤੋਂ ਸਾਨੂੰ ਪਿਆਰ ਵੀ ਮਿਲਿਆ ਸਾਨੂੰ ਹੌਸਲਾ ਵੀ ਮਿਲਿਆ ਜਿਸ ਤਰ੍ਹਾਂ ਮੈਂ ਜੇ ਉਹਦੇ ਜਿਹੜਾ ਕਨਾਵਰੇ ਕਤਲ ਦੀ ਗੱਲ ਕਰਾਂ ਜਿਸ ਤਰ੍ਹਾਂ ਸਰਕਾਰਾਂ ਦਾ ਰਵਈਆ ਇੰਨਾ ਜਿਆਦਾ ਨਿਰਾਸ਼ਾਜਨਕ ਹੈ ਕਿਉਂਕਿ 2 ਸਾਲ ਦੇ ਵਿੱਚ ਹਰੇਕ ਤੱਕ ਮੈਨੂੰ ਕੇਸ ਸਟਾਰਟ ਕਰਨ ਦੀ ਆਗਿਆ ਵੀ ਨਹੀਂ ਮਿਲੀ ਮਤਲਬ ਇੰਨੀ ਢਿੱਲੀ ਕਾਰਗੁਜ਼ਾਰੀ ਮੈਂ ਕਹਿ ਸਕਦਾ ਇਸ ਗੱਲ ਨੂੰ ਨੰਬਰ 2 ਤੇ ਮੇਰਾ ਖਿਆਲ ਹੈ ਇਹਨਾਂ ਦਰਿੰਦਿਆਂ ਨੂੰ ਵੀ ਇਸ ਗੱਲ ਦੇ ਤੋਂ ਸਾਬਕ ਲੈਣਾ ਚਾਹੀਦਾ ਤੁਸੀਂ ਦੇਖੋ ਜਦੋਂ ਦਾ ਬੱਚੇ ਦੀ ਕਵਰ ਨਸ਼ਰ ਹੋਈ ਹੈ ਉਸ ਤੋਂ ਬਾਅਦ ਮੇਰਾ ਕਿਹਾ ਇੰਟਰਨੈਟ ਵੀ ਹੈਂਗ ਹੋਇਆ ਤੇ ਤਾਂ ਇੰਨੀਆਂ ਦੁਆਵਾਂ ਇੰਨੇ ਲੋਕਾਂ ਦੀ ਮਰੂ ਭਾਵਨਾ ਦਾ ਖਲਵਾੜ ਕੀਤਾ ਇਸ ਗੈਂਗਸਟਰ ਬਾਦ ਤਾਂ ਸਰਕਾਰ ਨੂੰ ਮੈਂ ਚਾਹੁੰਦਾ ਇਸ ਗੱਲ ਦੇ ਉੱਤੇ ਧਿਆਨ ਦੇਵੇ ਨਿਕਿਤ ਲਾਅ ਐਂਡ ਆਰਡਰ ਦੀ ਹਾਲਤ ਕਾਰੋਬਾਰੀ ਜਿਹੜਾ ਕੋਈ ਆਪਣਾ ਕਾਰੋਬਾਰ ਕਰਦਾ ਪੜ੍ਹ ਲਿਖ ਕੇ ਕੋਈ ਡਾਕਟਰ ਬਣਦਾ ਇੰਜੀਨੀਅਰ ਬਣਦਾ ਦੁਕਾਨਦਾਰ ਵਪਾਰੀ ਹੈ ਨਾ ਪਰ ਸਾਰਿਆਂ ਦਾ ਹੀ ਜਿਹੜਾ ਪਿਖਿਆ ਹੈ ਕੋਈ ਬੋਤਾ ਨਹੀਂ ਹੈ ਇੱਕ ਖੌਫ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਤੁਸੀਂ ਜੇਕਰ ਇੰਨੀ ਖੁਸ਼ੀ ਦੇ ਵਿੱਚ ਤੁਸੀਂ ਸਾਰੇ ਲੋਕ ਇੰਨੇ ਸ਼ਰੀਕ ਹੋਏ ਹੋ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਸੰਸਾਰ ਭਰ ਦੇ ਉੱਤੇ ਅੱਜ ਦੇ ਦਿਨ ਨੂੰ ਕਿਵੇਂ ਲੋਕ ਖੁਸ਼ੀ ਮਨਾ ਰਹੇ ਨੇ ਗੁਰਦੁਆਰੇ ਮੰਦਰਾਂ 'ਚ ਜਾ ਜਾ ਕੇ ਅਰਦਾਸਾਂ ਕਰਾ ਰਹੇ ਨੇ ਦੇਗਾਂ ਕਰਾ ਰਹੇ ਨੇ ਜਾ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ ਨੇ ਜਾ ਕੇ ਤਾਂ ਕਿ ਇੱਕ 2 ਕੋੜੀ ਦਾ ਬੰਦਾ ਜਿਹਨੂੰ ਸਾਡੀ ਸੈਂਟਰ ਸਰਕਾਰ ਨੇ 268 ਲਾ ਕੇ ਸੇਫ ਕਰ ਲਿਆ ਵੀ ਉਹ ਕਿਸੇ ਸਿੱਧੂ ਦੀ ਪੇਸ਼ੀ ਦੇ ਉੱਤੇ ਹਾਜ਼ਰ ਨਾ ਹੋਵੇ ਤਾਂ ਮੈਂ ਇਹਨਾਂ ਗਵਰਨਮੈਂਟ ਨੂੰ ਪੁੱਛਣਾ ਚਾਹੁੰਨਾ ਕਿ ਮੇਰਾ ਪੁੱਤ 2 ਕਰੋੜ ਰੁਪਏ ਟੈਕਸ ਭਰਦਾ ਹੋਇਆ ਵੀ ਤੁਸੀਂ ਉਹਨੂੰ ਜਾਨਵਰਾਂ ਤੋਂ ਵੱਧਰ ਮੌਤ ਦਿੱਤੀ ਤੇ ਉਸ ਦੇ ਵਿੱਚ ਕੀ ਗੁਣ ਹੈ ਜਿਹੜਾ ਉਹਨੂੰ ਤੁਸੀਂ ਇਹਨਾਂ ਸੰਭਾਲ ਕੇ ਰੱਖਿਆ ਹੋਇਆ ਤੁਸੀਂ ਲੋਕ ਮੈਂ ਤੁਹਾਡੇ ਪ੍ਰੈਸ ਦੇ ਮਾਧਮ ਦੇ ਨਾਲ ਉਹਨਾਂ ਤੋਂ ਸਵਾਲ ਪੁੱਛਣਾ ਚਾਹੁੰਨਾ ਕਿ ਜਿਹੜੇ ਸਰਕਾਰ ਦੇ ਕਮਾਉ ਨਾਗਰਿਕ ਨੇ ਇਹ ਸਰਕਾਰ ਦਾ ਖਜ਼ਾਨਾ ਭਰਦੇ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਤੁਸੀਂ ਬਦਮਾਸ਼ਾਂ ਦੀ ਪੁਸ਼ਤਪਨਾ ਹੀ ਕਰਦੇ ਜਿੰਦਾਂ ਨੇ ਮੇਰੇ ਬੇਟੇ ਦਾ ਕਤਲ ਕਰਨ ਤੋਂ ਬਾਅਦ ਖੁੱਪ ਕੇ ਜ਼ਿੰਮੇਵਾਰੀਆਂ ਲਈਆਂ ਆਪਣਾ ਫਰੋਤੀਆਂ ਦਾ ਘੇਰਾ ਵਧਾਇਆ ਉਹਨਾਂ ਉਹਨਾਂ ਸਾਰੇ ਗੈਂਗਸਟਰਾਂ ਨੂੰ ਇੱਕ ਡੀਐਸਪੀ ਲੈਵਲ ਦੀ ਸਿਕਿਉਰਿਟੀ ਦਿੰਦੀ ਐ ਅਸਾਂ ਕਰ ਜਿਹੜੀ ਮੈਨੂੰ ਇਹ ਕਿਤੇ ਲੱਗਦਾ ਹੈ ਮੇਰੇ ਮੁਲਕ ਦਾ ਵਪਾਰੀ ਦੁਕਾਨਦਾਰ ਕਮਾਈ ਕਰਨ ਵਾਲੇ ਲੋਕ ਜਿਹੜੇ ਸਰਕਾਰ ਦਾ ਖਜ਼ਾਨਾ ਭਰਦੇ ਉਹਨਾਂ ਨੂੰ ਬਦਮਾਸ਼ਾਂ ਦੀ ਸਕਿਉਰਿਟੀ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਤੁਹਾਡੇ ਸਾਹਮਣੇ ਇੱਕ ਅਦਾਲਤ ਦੇ ਵਿੱਚ ਮੇਰੇ ਨਾਲ ਮੇਰੇ ਤਿੰਨ ਗਨਮੈਨ ਹੁੰਦੇ ਨੇ ਪਰੰਤੂ ਜਿੱਦੇ ਇਹਨਾਂ ਚੋਂ ਕੋਈ ਵੀ ਜਿਹੜੇ ਮੈਨ ਨੇ 10 12 ਪੇਸ਼ ਹੁੰਦੇ ਨੇ ਤਾਂ ਇੱਕ ਡੀਐਸਪੀ ਅਧਿਕਾਰੀ ਚੈਨ ਬਣਾ ਕੇ ਚੱਲਦੇ ਨੇ ਤੇ ਉਹਨਾਂ ਦੇ ਕੋਈ ਜੇਲ ਮੈਨੂਅਲ ਦੇ ਅਨੁਸਾਰ ਨਹੀਂ ਵਰਦੀ ਹੱਥਕੜੀ ਬਿਲਕੁਲ ਬ੍ਰਾਂਡਡ ਟੀ-ਸ਼ਰਟਾਂ ਪਾ ਕੇ ਜਿਸ ਸਮਨਾ ਇਸ ਜਿਹੜਾ ਕਲਚਰ ਨੂੰ ਪ੍ਰੋਮੋਟ ਕੀਤਾ ਜਾ ਰਿਹਾ ਸਭ ਦੇ ਸਾਹਮਣੇ ਤੇ 1% ਵੀ ਕਿਸੇ ਗੱਲ ਦੇ ਉੱਤੇ ਰੋਕ ਨਹੀਂ ਲੱਗੀ ਤੇ ਅਸੀਂ ਅਜੇ ਤੱਕ ਹਾਂ ਮੈਂ ਇਹ ਗੱਲ ਕਰੇ ਇੱਕ ਅਦਾਲਤ ਜਿਹੜੀ ਸਭ ਤੋਂ ਸਰਬੱਤ ਜਿੱਥੇ ਜਾ ਕੇ ਹਰ ਇੱਕ ਇਨਸਾਨ ਦਾ ਲੇਖਾ ਦੇਣਾ ਉਹਨੇ ਆਪਣੇ ਹੱਕ ਦੇ ਵਿੱਚ ਇੱਕ ਫੈਸਲਾ ਦਿੱਤਾ ਆਪਣੇ ਰਿਸਤੇ जख्मਾਂ ਦੇ ਉੱਤੇ ਮਲਮ ਲਾਈ ਆ ਮੈਂ ਅਕਾਲਪੁਰ ਫਗਵਾਂਗਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਉਹਨਾਂ ਕਰੋੜਾ ਲੋਕਾਂ ਦੀਆਂ ਜਿਨ੍ਹਾਂ ਨੇ ਮੇਰੇ ਪੁੱਤ ਲਈ ਅਰਦਾਸਾਂ ਕੀਤੀਆਂ ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਹਾਂ ਤੁਹਾਡੀ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦਾ ਹਾਂ ਤੁਸੀਂ ਸਾਰਿਆਂ ਤੱਕ ਕੀ ਕੰਮ ਨੂੰ ਪੁੱਛਦਾ ਕੀਤਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਮੇਰੇ ਬੱਚੇ ਨੇ ਮਨੱਖੀ ਰੱਖਿਆ ਕਿ ਮੇਰਾ ਮੇਰੇ ਲਈ ਮੇਰੇ ਲਈ ਸ਼ੁਭ ਦੀਪੀ ਹੈ ਮੇਰੇ ਲਈ ਸ਼ੁਭ ਦੀਪ ਹੈ ਸੇਮ ਕੇਰਾ ਮੋਰਾ ਬਿਲਕੁਲ ਮੈਂ ਅਕਾਲ ਪੁਰਖ ਦਾ ਧੰਨਵਾਦ ਨਹੀਂ ਕਰ ਸਕਦਾ ਮੇਰੇ ਕੋਲ ਸ਼ਬਦ ਨਹੀਂ ਇਸ ਗੱਲ ਦੇ ਮੈਂ పాਪਕ ਹੋ ਜਾਂਦਾ ਗੱਲ ਕਰਦਾ ਕਰਦਾ ਮੇਰੇ ਲਈ ਉਹੀ ਹੈ ਡਾਕਟਰ ਬਲਕੌਰ ਜੀ ਕਹਿੰਦੇ ਜੀ ਬਲਕੌਰ ਜੀ 30 ਸਾਲ ਪਹਿਲਾਂ ਜਿੰਦੂ ਨੇ ਜਨਮ ਲਿਆ ਅੱਜ ਤੋਂ 28 29 ਸਾਲਾਂ ਨਾਲ ਲੱਗਦਾ ਦੋ ਸਾਲ ਹੋ ਗਏ तकरीबन 31 ਸਾਲ ਹੋ ਗਏ ਉਸ ਗੱਲ ਨੂੰ ਅੱਜ ਫੇਰ ਮਤਲਬ ਉਹਨੇ ਜਨਮ ਤੁਹਾਡੇ ਕਰ ਲਿਆ ਦੁਬਾਰਾ ਜਨਮ ਲੈ ਲਿਆ ਬਿਲਕੁਲ ਕਿਵੇਂ ਲੱਗ ਰਿਹਾ ਹੈ ਸ਼ਾਇਦ ਜਿਸ ਤਰ੍ਹਾਂ ਦਾ ਉਹਦਾ ਆਪਣਾ ਬੇਬਾਕੀ ਦਾ ਸੁਭਾਅ ਸੀ ਹਨਾ ਉਹ ਉਹਦੇ ਕਈ ਗਾਣਿਆਂ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ ਇੱਕ ਨਹੀਂ ਭਾਵੇਂ ਮੈਨੂੰ ਮੁੜ ਮੁੜ ਜਨਮ ਲੈਣੇ ਪੈਣਾ ਹਨਾ ਮੈਂ ਆਪਣੇ ਕੰਮ ਕਰੂੰਗਾ ਪਰੰਤੂ ਇੱਕ ਬੈਕਵਰਡ ਏਰੀਆ ਚ ਉੱਠ ਕੇ ਜਿਸ ਤਰ੍ਹਾਂ ਦੀ ਉਸ ਬੱਚੇ ਦੀ ਸੋਚ ਸੀ ਮੈਂ ਕਹਿੰਦਾ ਵੀ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਜੇ ਮਾਰਨ ਵਾਲੇ ਉਹ ਨੂੰ ਇੱਕ ਵਾਰ ਵੀ ਮਿਲ ਲੈਂਦੇ ਨੂੰ ਮਾਰਦੇ ਨਹੀਂ ਸੀ ਉਹ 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 ਬੰਦਿਆਂ ਨੇ ਮਾਰਦਾ ਜਿਹੜੇ ਕਦੇ ਸ਼ੁਭਦੀਪ ਨੂੰ ਮਿਲੇ ਵੀ ਨਹੀਂ ਸੀ ਜਿਹੜੇ ਉਹਨੂੰ ਸ਼ਕਲ ਤੋਂ ਵੀ ਨਹੀਂ ਜਾਣਦੇ ਸ਼ੁਭਦੀਪ ਕੌਣ ਹੈ ਕੀ ਕਰਦਾ ਹੈ ਪਰੰਤੂ ਬੜੇ ਯੋਜਨਾਬੰਦ ਤਰੀਕੇ ਦੇ ਨਾਲ ਇਹਨੂੰ ਮਰਵਾ ਦਿੱਤਾ ਗਿਆ ਉਹਨੇ ਸਿਆਸਤ ਦੇ ਅਰਥ ਹੀ ਬਦਲ ਕੇ ਰੱਖ ਦੇਣੇ ਸੀ ਜੇ ਕਿਤੇ ਉਹ 2026 ਤੱਕ 27 ਤੱਕ ਰਹਿ ਜਾਂਦਾ ਜਿਸ ਤਰ੍ਹਾਂ ਅਦੇ ਮਨਸੂਬੇ ਲੈ ਕੇ ਚੱਲਿਆ ਸੀ ਪਰ ਮੈਂ ਹੁਣ ਜਦੋਂ ਬਾਅਦ ਵਿੱਚ ਲੋਕ ਕਹਣਗੇ ਪਤਾ ਨਹੀਂ ਮੈਂ ਹਮਦਰਦੀ ਵਟੋੜਨਾ ਮਾਰਾ ਮੈਂ ਬਹੁਤਾ ਇਸ ਵਿਸ਼ੇ ਤੇ ਗੱਲ ਨਹੀਂ ਕਰੂੰਗਾ ਪਰੰਤੂ ਮੈਂ ਸਮਝ ਸਕਦਾ ਬਹੁਤ ਵੀ ਉਹ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਲੈ ਕੇ ਚੱਲਿਆ ਸੀ ਬਜੀਏ ਛੋਟੇ ਸਦੂ ਨੇ ਜਨਮ ਲਿਆ ਤੇ ਲੱਗਦਾ ਕਿ ਅੱਜ ਸਿੱਧੂ ਮੂਸੇਵਾਲੇ ਦੀ ਜਿਹੜੀ ਯਾਦ ਹੈ ਦੁਬਾਰਾ ਇੱਕ ਤਾਸ਼ੀ ਨਾਲ ਜੁੜੀ ਕਿਸੇ ਦੇ ਦਿਲ ਜ਼ਰੂਰ ਜੁੜਦਾ ਬਸ ਇਹ ਕਹਿ ਲੋ ਵੀ ਇਸ ਦੇ ਜਖਮ ਤੇ ਕੁਝ ਰਾਹਤ ਮਿਲੀ ਹੈ ਮੈਨੂੰ ਅੱਜ ਕਿਉਂਕਿ ਫਿਰ ਵੀ ਮੈਂ ਸ਼ੁਭਦੀਪ ਸਿੱਧੂ ਨੂੰ ਤਾਂ ਨਹੀਂ ਕਹਿ ਸਕਦਾ ਵੀ ਉਹ ਇਹ ਬੱਚਾ ਉਹਦੀ ਜਗ੍ਹਾ ਲੈ ਲਊਗਾ ਪਰ ਉਹ ਤਾਂ ਉਹੀ ਸੀ ਪਰ ਫਿਰ ਵੀ ਇੱਕ ਤੁਹਾਡੇ ਵਿੱਚ ਵਿਚਰਨ ਦੀ ਮੈਨੂੰ ਇੱਕ ਆਸ ਮਿਲੀ ਹੈ ਕਿਉਂਕਿ ਕਹਿੰਦੇ ਨਾ ਪੁੱਤੀ ਗੰਢ ਪਵੇ ਸੰਸਾਰ 'ਇੱਕ ਇਹਦੀ ਭੁੱਖ ਵੱਡੀ ਹੁੰਦੀ ਹੈ ਤਾਂ ਆਪਣੇ ਆਪ ਨੂੰ ਜਿਹੜਾ ਖਾਲੀਪਨ ਹੁੰਦਾ ਉਹ ਮਹਿਸੂਸ ਕਰਦਾ ਹੈ ਅੱਜ ਇਹ ਵੀ ਮੈਂ ਜਿੰਨਾ ਕਿ ਬਚਿਆ ਜੀਵਨ ਹੈ ਉਹ ਇਹਦੇ ਲਿਖ ਕੇ ਲਾਵਾਂਗੇ ਤੇ ਥੋੜਾ ਜਿਹਾ ਉਂ ਦਾ ਆਸਰਾ ਜਾਂ ਮਿਲਦਾ ਹੈ ਕੁੜਾ ਕਨਵਾਤੀ ਆ ਬਹੁਤ ਬੋਤਨ ਤੁਹਾਡਾ ਮੈਂ ਫੇਰ ਸਾਰੀ